ਅਦਾਕਾਰਾ ਤੇ ਸੰਸਦ ਮੈਂਬਰ ਕੰਗਨਾ ਰਣੋਤ ਨੇ ਇੱਕ ਵਾਰ ਫਿਰ ਕਿਸਾਨਾਂ ਨੂੰ ਮਾੜਾ ਬੋਲਿਆ ਹੈ ਕੰਗਨਾ ਰਣੋਤ ਵਾਰ-ਵਾਰ ਪੰਜਾਬ ਨੂੰ ਨਿਸ਼ਾਨਾ ਬਣਾ ਰਹੀ ਹੈ ਪਰ ਉਸਨੇ ਕਿਹਾ ਕਿ ਜੇਕਰ ਸਾਡੀ ਸ਼िखरਲੀ ਲੀਡਰਸ਼ਿਪ ਮਜ਼ਬੂਤ ਨਾ ਹੁੰਦੀ ਤਾਂ ਕਿਸਾਨ ਅੰਦੋਲਨ ਦੌਰਾਨ ਪੰਜਾਬ ਵੀ ਬੰਗਲਾਦੇਸ਼ ਵਿੱਚ ਤਬਦੀਲ ਹੋ ਜਾਣਾ ਸੀ ਕੰਗਨਾ ਨੇ ਕਿਹਾ ਕਿ ਪੰਜਾਬ ਵਿੱਚ ਕਿਸਾਨ ਅੰਦੋਲਨ ਦੇ ਨਾਂ ਤੇ ਬਦਮਾਸ਼ ਹਿੱਸਾ ਫੈਲਾ ਰਹੇ ਹਨ ਉਥੇ ਬਲਾਧਕਤ ਅਤੇ ਕਤਲ ਹੋਏ ਕਿਸਾਨ ਬਿੱਲ ਵਾਪਸ ਲੈ ਗਏ ਨਹੀਂ ਤਾਂ ਇਹਨਾਂ ਬਦਮਾਸ਼ਾਂ ਦੀ ਬਹੁਤ ਲੰਮੀ ਯੋਜਨਾ ਸੀ ਉਹ ਦੇਸ਼ ਵਿੱਚ ਕੁਝ ਵੀ ਕਰ ਸਕਦੇ ਸਨ ਦੱਸ ਦੇ ਕਿ ਕੰਗਨਾ ਰਣੋ ਜਲਦ ਹੀ ਫਿਲਮ ਐਮਰਜੈਂਸੀ ਵਿੱਚ ਨਜ਼ਰ ਆਵੇਗੀ ਇਸ ਫਿਲਮ ਵਿੱਚ ਉਸ ਨੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਇਆ ਹੈ ਕੰਗਨਾ ਨੇ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਵੀ ਇਹ ਫਿਲਮ ਦੇਖਣੀ ਚਾਹੀਦੀ ਹੈ ਕੰਗਨਾ ਨੇ ਦਾਅਵਾ ਕੀਤਾ ਕਿ ਰਾਹੁਲ ਨੂੰ ਇਹ ਫਿਲਮ ਜ਼ਰੂਰ ਪਸੰਦ ਆਵੇਗੀ ਭਾਵੇਂ ਉਹ ਇਸ ਨੂੰ ਜਨਤਕ ਤੌਰ ਤੇ ਸਵੀਕਾਰ ਕਰੇ ਜਾਂ ਨਾ ਕਰੇ ਕੰਗਨਾ ਹੁਣ ਮੇਰੇ ਖਿਆਲ ਮੁਤਾਬਕ ਉਹ ਫਿਲਮ ਸਟਾਰ ਨਹੀਂ ਹੈਗੀ ਉਹੋ ਅਜਿਹਾ ਰਹੇ ਕਿ ਜਿਹੜੇ ਉਹਨੂੰ ਲੋਕਾਂ ਨੇ ਵੋਟਾਂ ਪਾ ਕੇ ਦਿੱਤੇ ਹੈ ਉਹ ਪਾਰਲੀਮੈਂਟ ਦੇ ਵਿੱਚ ਜਾਵੇ ਕਿਸਾਨ ਜਿੱਥੋਂ ਦਿੱਤ ਕੇ ਆਈਆਂ ਉਹਨਾਂ ਕਿਸਾਨਾਂ ਮਿਹਰਾਂ ਦੀਆਂ ਮੰਗਾਂ ਨੂੰ ਪਾਵੇ ਉਹ ਬਾਦਵਾਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜਾ ਸੇਕ ਦਾ ਮਾਹੌਲ ਖਰਾਬ ਕਰਦੇ ਨੇ ਕਿਹੇ ਬਿਆਨ ਸਾਡੇ ਕਲਾ ਬਿੱਟੂ ਦਿੰਦਾ ਉਹਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਚਾਹੇ ਕੰਗਣਾ ਦਿੰਦੀ ਹੈ ਇਹ ਮਾਹੌਲ ਖਰਾਬ ਹੁੰਦਾ ਦੇਖਦਾ ਜਿਵੇਂ ਇਹ ਬਿਆਨ ਦੇ ਜਿਹੜੀ ਗੱਲ ਕਿਸਾਨਾਂ ਮਿਹਰਾਂ ਦੀ ਪਾਉਣੀ ਹੈ ਉਹ ਪਾਰਲੀਮੈਂਟ ਦੇ ਵਿੱਚ ਪਾਉਣਾ ਆਪਦੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਕਿ ਕਿਸਾਨ ਅਧੂਰਣ ਦੇ ਰਾਹ ਪਏ ਨੇ ਮਜ਼ਦੂਰ ਦੂਲਣ ਦੇ ਰਾਹ ਪਏ ਨੇ ਉਹਨਾਂ ਨੇ ਮੰਗਾਂ ਮੰਨੀਆਂ ਜਾਂ ਉੱਥੇ ਜਾ ਕੇ ਰੋਪ ਹੋਣਾ ਚਾਹੀਦਾ ਬਾਦਮੋਦ ਵਾਲੇ ਬਹਿਨ ਠੀਕ ਹੈ ਕਿਵੇਂ ਦੇਖਦੇ ਹੋ ਟਾਰਗੇਟ ਕਿਉਂ ਕੀਤਾ ਜਾ ਰਿਹਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਪੰਜਾਬ ਦੇ ਲੋਕਾਂ ਨੂੰ ਬਰਬਾਦ ਨਹੀਂ ਕੱਲੇ ਪੰਜਾਬ ਦੇ ਵਿੱਚ ਉਸ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਾਗੜ ਕਰਦੇ ਨੇ ਇਹ ਮੰਗਾਂ ਨਹੀਂ ਮੰਨਦੇ ਉਹਨਾਂ ਦੀਆਂ ਅਸੀਂ ਜਿਵੇਂ ਸਰਕਾਰੀ ਖਰੀਦ ਭਾਰਤ ਦੇ ਵਿੱਚ ਮੰਗ ਲਿਆ ਸਾਰੇ ਆਪਣਾ ਸਾਡਾ ਧੋਨਾ ਤਾਂ ਤੀਕ ਉਹਨੂੰ ਵਿਭੂਆ ਵਿਹਾਰ ਦਾ ਧੋਨਾ 900 ਨੂੰ ਵਿਭੂਆ ਦੂਤੀ ਦਾ 900 ਨੂੰ ਕਿਉਂ ਉਹਨਾਂ ਨੇ ਵੋਟਾਂ ਨਹੀਂ ਪਾਈਆਂ ਇਹ ਉਹ ਦੇਖਦੇ ਵਾਸੀ ਨੇ ਕਿ ਉਹਨਾਂ ਦੀ ਜਿਹੜੀ ਗਿਣਤਾ ਹੈ ਉਹਦਾ ਵੀ ਸਰਕਾਰੀ ਰੇਟ ਦੇਣਾ ਚਾਹੀਦਾ ਹੈ ਬਿਲਕੁਲ ਨਹੀਂ ਗੱਲ ਇਹਦਾ ਜਿਵੇਂ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ ਸਰਕਾਰੀ ਕੀ ਦੇ ਮਿਲਦੀ ਹੈ ਉਵੇਂ ਹੀ ਪ੍ਰਭਾਰ ਦੇ ਕਿਸਾਨਾਂ ਨੂੰ ਕਰਨ ਦੇਣੀ ਹੈ ਕੰਗਣਾ ਤੇ ਬਿੱਟੂ ਹੀ ਕਿਉਂ ਕਿਸਾਨਾਂ ਦੇ ਖਿਲਾਫ ਆਂਦਾ ਜ਼ਾਹਰ ਹੋ ਗਏ ਜਿਵੇਂ ਕਹਿੰਦੇ ਨੇ ਮਤਲਬ ਜਿਹਨਾਂ ਦਾ ਨਾਮ ਆ ਕੋਈ ਧਰਮਵਾਦ ਦਾ ਉਸ ਤੋਂ ਅੰਦੀਓ ਗੱਲ ਕਰਦਾ ਇਹਨਾਂ ਨੇ ਆਪਣੀ ਪਾਰਟੀ ਬਦ ਲਈ ਹੈ ਨਵੀਂ ਪਾਰਟੀ 'ਚ ਗਏ ਨੇ ਇਹਨਾਂ ਨੂੰ ਆਇਆ ਵੀ ਸਾਡੀ ਸਾਡੀ ਉਹਦੇ ਜੜ ਤੋਂ ਦੇਖੋ ਕੱਢ ਰਿਆ ਹਨ ਅੱਜ ਵੀ ਵੇਲੇ ਸਾਡੇ ਖਾਤੇ ਖਿਲਾਫ ਹੋਂਦੇ ਰਿਹਾ ਉਹਨਾਂ ਨੇ ਵੀ ਇਹਨਾਂ ਨੂੰ ਮਿਲਦੇ ਤੋਂ ਨਾ ਇਹ ਇਹ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਉਹਨਾਂ ਨੇ ਲੱਗ ਕਰਤਾ ਵੀ ਇਹ ਕੰਮਾਂ ਦਾ ਆਫਦਾ ਲੱਗੀ ਹੋਇਆ ਨੇ ਸਾਡੀ ਪਾਰਟੀ ਦਾ ਕੋਈ ਬਿਆਨ ਨਹੀਂਗਾ ਇਹ ਪਾਰਟੀ ਇਹ ਹੀ ਗੱਲ ਕਹਿੰਦੀ ਹੈ ਮਤਲਬ ਮੇਰਾ ਕਹਿਣਾ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜਾ ਅੰਦਰ ਦਾ ਟਾਈਮ ਤੋਂ ਵੀ ਚੱਲਿਆ ਜਾਂਦਾ ਬਿਆਨ ਹੈ ਮੈਂ ਦੁਬਾਰਾ ਵੇਖ ਹੁੰਦੇ ਨਹੀਂ ਕਹਿਣਾ ਬਾਹਰੋਂ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਰਾਜਨੀਤਿਕ ਗੱਲ ਕਰਨੀ ਕੀ ਲੱਗਦਾ ਤੁਹਾਨੂੰ ਇਹ ਕਿਸੇ ਦੇ ਇਸ਼ਾਰੇ ਤੇ ਇਹ ਜਿਹੇ ਬਿਆਨ ਦਿੰਦੇ ਆ ਤਾਂ ਇਹਨਾਂ ਦੇ ਆਪਣੇ ਨਿੱਜੀ ਉਹ ਮੈਂ ਪਹਿਲਾਂ ਵੀ ਕਹਿ ਗਿਆ ਕਿ ਆ ਵੀ ਇੱਕ ਬਾਂਦਰ ਦਾ ਕਬਾਂਦਰੀ ਕੁੰਦਾ ਬਾਂਦਰੀ ਤੇ ਜਿਵੇਂ ਉਹ ਗੱਡੇ ਨਾਲ 14 ਉਹ ਦੇਖੋ ਰਾਜਰੇ ਉਹ ਵੀ ਜਿਹੜਾ ਬਿੱਟੂ ਨ ਸੈਂਟਰ ਸਰਕਾਰ ਨਾਲ ਨਾਲ ਅਰੀਏ ਜਿਵੇਂ ਉਹਨਾਂ ਨੂੰ ਕਹਿੰਦੇ ਹੋ ਲੱਗੀ ਜਾਂਦੇ ਨੇ ਕਿ ਜਿਹੜੀ ਗੱਲ ਹੋ ਗਈ ਇਹ ਬਿਆਨ ਕੰਗੜਾ ਦਾ ਕੱਲੀ ਦਾ ਨਹੀਂ ਕੇ ਸਰਕਾਰੀ ਦੀ ਨਿਕਲ ਤੋਰ ਕਰੇ ਉੱਪਰੇਗਾ ਬਿਆਨ ਵੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਤ ਬਾਤ ਵਾਲੇ ਕਰਦੇ ਮੁਸਲਮਾਨਾਂ ਦੇ ਖਿਲਾਫ ਬਿਆਨ ਦੇ ਸਿੱਖਾਂ ਦੇ ਖਿਲਾਫ ਦੇ ਕਿਸਾਨ ਲੀਡਰਾਂ ਦੇ ਖਿਲਾਫ ਬਿਆਨ ਦੇ ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ ਉਹ ਕਹਿੰਦੇ ਬਿਆਨ ਦਵਾਏ ਜਾ ਰਹੇ ਨੇ ਕਿ ਆਪਣੀ ਪਾਰਟੀ ਵੀ ਕਿਹੜਾਈ ਕਰਨੀ ਤੇ ਕਰ ਦਿੱਲੀ ਵਾਲੇ ਸੁੰਦਰ ਤੋਂ ਲੈ ਕੇ بڑے ਇਲਜ਼ਾਮ ਲਗਾ ਲੱਗੇ ਤੁਹਾਡੇ ਨਹੀਂ ਕੋਸ ਲੱਗੇ ਸਾਡੇ ਲੀਡਰ ਨੇ ਬਹੁਤ ਕੰਮ ਬਹੁਤ ਲੋਨੜਿਆ ਸਾਡੀ ਬਾਕ ਨੇ ਚੰਮਣੜੇ ਯੂਪੀ ਦੇ ਪ੍ਰੇਸ਼ਿਡੈਂਟ ਨੇ ਕੰਮ ਖਰਾਬ ਕੀਤਾ ਹੈ ਸਾਡੇ ਸਾਡੇ ਦੋਲਣੀਆਂ ਵਿਰੋਧੀ ਜੱਥੇਬੰਦੀਆਂ ਕਿਹਾ ਉਹਨਾਂ ਨੇ ਖਰਾਬ ਕੀਤਾ ਸਾਡੇ ਅੱਜ ਤੱਕ ਨਾ ਵਰਕਰ ਨੇ ਨਾ ਲਿਖਣ ਨੇ ਕੋਈ ਕੰਮ ਨਹੀਂ ਕਰਾਉਣਾ ਸ਼ਾਮ ਮਈ ਦੋਲਣ। ਫਿਲਮ ਨੂੰ ਹਕੀਕਤ ਵਿੱਚ ਦੇਖ ਲਓ ਜਿਹੜਾ ਫਰਮਾ ਉਹ ਪੰਜਾਬ 'ਚ ਨਹੀਂ ਹੋਣੀ ਚਾਹੀਦੀ ਫੋਰਸ ਤੇ ਟੱਚ ਚੱਲੇ ਜਾ ਰਹੀ ਜਿੱਤੇ ਬਾਹਰ ਬਲ ਖੜਾ ਹੋਊਗਾ ਸਿੱਖ ਜਿੱਤੇ ਬੰਦਿਆਂ ਖੜੇ ਬਲੂਤ ਕਰਨੀਆਂ ਹੋਰ ਲੋਕ ਬਲੂਤ ਕਰਨਗੇ ਅਸੀਂ ਵੀ ਬਲੂਤ ਕਰਾਂਗੇ ਉਹਨੂੰ ਇੱਕ ਪੰਜਾਬ ਦੇ ਇੱਕ ਉਫਰਤ ਨਹੀਂ ਹੋਣੀ। ਕਿਸਾਨ ਕਹਿੰਦੇ ਭਾਰਤ ਦੇ ਵਿੱਚ ਵੀ ਬੰਗਲਾਦੇਸ਼ ਵਰਗਾ ਮਾਹੌਲ ਬਣਾਉਣਾ ਚਾਹੁੰਦੇ ਸੀ। ਨਹੀਂ ਬਿਲਕੁਲ ਨਹੀਂ ਉਹ ਤਾਂ ਸਾਰੇ ਭਾਰਤ ਦਾ ਇਹ ਨੂੰ ਉਹ ਜਿਆਦਾ ਥੋੜਾ ਜਿਹਾ ਜਾਊਗਾ ਬਦਰ ਜੋ ਸਾਰੇ ਭਾਰਤ ਦੇ ਕਿਸਾਨਾਂ ਦਾ ਅੰਦੋਲਨ ਹੈ ਉਹ ਕੱਲੇ ਪੰਜਾਬ-ਪਾਕਿਸਤਾਨਾਂ ਦਾ ਅੰਦੋਲਨ ਥੋੜੇ ਜਿਹਾ ਉਹ ਬੰਦੇ ਹਰਿਆਣਾ ਦੇ ਕਿਸਾਨਾਂ ਦਾ ਅੰਦੋਲਨ ਥੋੜੇ ਸਾਰੇ ਭਾਰਤ ਦੇ ਕਿਸਾਨ ਉੱਥੇ ਆਈ ਸੀ ਤੇ ਬਦਨਾਮ ਕਰਦੇ ਨੇ ਹਰਿਆਣਾ ਵਾਲੇ ਕਿਸਾਨਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਬਦਬਾਦ ਦੇ ਆਲ ਦਿੰਦੇ ਤਾਂ ਭਾਰਤ ਦੇ ਕਿਸਾਨਾਂ ਦੇ ਖਿਲਾਫ ਹੀ ਪੈਣਗੇ ਜਿਵੇਂ ਅਕੱਲ ਪਹਿਲਾਂ ਕੰਗੜਾ ਦੇ ਅਜਿਹੇ ਵਿਵਾਨ ਆਉਂਦੇ ਨੇ ਜੇ ਉਹਨਾਂ ਦਾ ਵਿਰੋਧ ਕਰਦੇ ਜਿਵੇਂ ਕੁਲਵਿੰਦਰ ਕੌਰ ਨੇ ਕੀਤਾ ਸੀ ਤਾਂ ਉਸ ਤੋਂ ਬਾਅਦ ਭਾਰਤ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਦੱਚਾ ਜਾਂਦਾ ਆਊਟ ਆਊਟ ਕੁਸ ਕਹਿ ਕੇ ਜਦੋਂ ਸੀ ਉਹਨਾਂ ਦਾ ਵਿਰੋਧ ਕਰਾਂਗੇ ਉਹ ਲੋਕ ਅੱਤਵਾਦੀ ਆ ਉਹ ਜਿਹੇ ਕਿਹੜੂ ਵਾਲਾ ਕੱਢੀ ਜਾਂਣਾ ਉਹ ਲੀਡਰ ਨੇ ਜੇ ਅਸੀਂ ਵਿਰੋਧ ਕਰਦੇ ਤਾਂ ਅਸੀਂ ਅੱਤਵਾਦੀ ਜਿਹੜੀਆਂ ਉਹ ਕਟਨਾਮਾਂ ਦੇ ਮਤਭਾਗੀਆਂ ਨੇ ਮਤਲਬ ਦੇਸ਼ ਗੁਰੂ ਕੀ ਦੇ ਲੀਡੀ ਜੀ ਬੁਣੀਤੀ ਹੈ ਉਹ ਕਟਨਾਮਾਂ ਨਹੀਂ ਵਾਪਕੀਆਂ ਜਾਂਦੀਆਂ ਉਹਦੀ ਜ਼ਿੰਮੇਵਾਰ ਕੌਣ ਹੈ ਮਤਲਬ ਸਰਕਾਰ ਜ਼ਿੰਮੇਵਾਰ ਹੁੰਦੀ ਹੈ ਇੰਗੀਆਂ ਗੱਲਾਂ ਤੇ ਕੰਟਰੋਲ ਕਰੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਐਗੀਆਂ ਗੱਲਾਂ ਤੇ ਕੰਟਰੋਲ ਕਰੇ ਗਾਹ ਨੂੰ ਹਿਲ ਘਟਾਣਾ ਨਹੀਂ ਵਾਪਰ ਜਿੰਦੀ ਜਿਹੜਾ ਉਹ ਡਾਕਟਰ ਨਿਕਲਾ ਵਾਪਰਿਆ ਘਟਾਣਾ ਵਾਪਾਇਆ ਉਹਦੀ ਅਸੀਂ ਜਾਂਚ ਕਰਦੇ ਹਾਂਗੇ ਤੇ ਜਿਹੜੇ ਬੰਦੇ ਨੇ ਉਹ ਕਰਿਆ ਉਹਨਾਂ ਸਭ ਤੋਂ ਸਖਤ ਤਰੀਕਾ ਇੱਕ ਪਾਸੇ ਸਿੱਖਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਲਹਿਰ ਪਲਾਈ ਜਾ ਰਹੀ ਹੈ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਆਈਆਂ ਨੇ ਕਿ ਜੋ ਜਿਹੜੀ ਉਹ ਡਾਕਟਰ ਨਹੀਂ ਉਹਦੇ ਪਿਤਾ ਨੇ ਕਿਹਾ ਵੀ ਆਪ ਰੀਤੀਕੀ ਸਰਦਾਰ ਹੁੰਦਾ ਕੋਈ ਤਾਂ ਮੇਰੀ ਬੇਟੀ ਦੇ ਨਾਲ ਇਸ ਤਰ੍ਹਾਂ ਨਹੀਂ ਹੁੰਦਾ ਪੀਆ ਨਹੀਂ ਲੜਨ ਵਾਲੇ ਲੋ ਨਰਮਾਈ ਦੇ ਲੋਕ ਵਿਗਿਆਤੀ ਬੈਠੇ ਨੇ ਮੁਸਲਮਾਨ ਬੈਠੇ ਨੇ ਨਸਾਫਾਈ ਲੋਕ ਸਾਰੀਆਂ ਗੋਮਾਂ ਨੂੰ ਤੋਣ ਦੇਗੇ ਹਾਜੇ ਤੇ ਮੌਕੇ ਤੇ ਕੋ ਹੋਦਾਂਗਾ ਬੰਦਾ ਹੋਗਾ ਇਹ ਜੇ ਨਹੀਂ ਘਟਣਾ ਬਫਰ ਦਿੰਦਾ ਲੀਗਾ ਮਾੜੀ ਗੱਲ ਹੋਈ ਜੋ ਘਟਣਾ